ਪਦੀਨੇ ਕਿਵੇਂ ਆ 20 20 ਬੀਰ ਬੀਰ ਗੁੱਟੀ ਢਾਈ ਬਾਕੀ ਕੁਛ ਬਚਾ ਨਾ ਮਹਿੰਗਾਈ ਮਾਰ ਗਈ ਮੈਂ ਐਨਾ ਮਹਿੰਗਾ ਆਏ ਹਾਏ ਕੀ ਲਊਗਾ ਝੋਲਾ ਐਡਾ ਵੱਡਾਗਾ ਪਦੀਨੇ ਦੀ ਆ ਗਈ ਕੀ ਕਰੀਏ ਮਹਿੰਗਾਈ ਮਾਰ ਗਈ ਭਾਈ ਮਹਿੰਗਾਈ ਮਾਰ ਗਈ ਕੱਟ ਲਾ ਲਾ ਯਾਰ ਦੱਸ ਦੀ ਲਾ ਲਾ ਲੱਗਦੀ ਨਹੀਂ ਭਾਈ ਦੱਸ ਦੀ ਮਣੀ ਲੱਗਦੀ 20 ਰੁਪਿਆ ਦੀ ਆ ਗਈ ਪਦੀਨਾ ਕੀ ਚਟਨੀ ਬਣਾਵਾਂਗੇ ਕੀ ਘੋਲ ਕੇ ਪਿਲਾਵਾਂਗੇ ਹਾਏ ਮਰ ਗਏ ਗਰਮੀ ਆਏ ਮਰਗੇ ਮਹंगाई ਬਾਕੀ ਕੁਝ ਬਚਿਆ ਨਾ ਮਹਿੰਗਾਈ ਮਾਰ ਗਈ ਮਹਿੰਗਾਈ ਮਾਰ ਗਈ ਮਹਿੰਗਾਈ ਨੇ ਮਾਰਤਾ ਬਈ ਆਏ ਕਦੂ ਲੈਨੇ ਆ ਕਦੂ ਕਿਵੇਂ ਵਿਰੇ 60 ਰੁਪਏ ਹੈ ਨਾ ਮਹਗਾ ਬਾਕੀ ਕੁਝ ਬਚਿਆ ਨਾ ਮਹਿੰਗਾਈ ਮਾਰ ਗਈ ਮਹਿੰਗਾਈ ਮਾਰ ਗਈ ਕਦੂ ਕਦੂ ਨਾ ਮਹਗਾ ਆ ਕਿਵੇਂ ਆਗਾ ਚਨਾ ਮਿਰਚ ਬਾਈ ਸਾਰਾ ਕੁਝ ਹੀ ਮਹਿੰਗਾ ਗਾ ਅੱਗ ਲੱਗੀ ਪਈ ਆ ਵੀਰੇ ਮਹਿੰਗਾਈ ਮਾਰ ਗਈ ਇਹ ਤੋਰੀ ਆ ਗਈ ਹੈਲੋ ਹਾਂ ਵੀਰੇ ਆ ਕੀ ਕਰਨ ਲੋ ਨਾਟ ਮੇ 100 ਰੁਪਏ ਕਿਲੋ 80 ਰੁਪਏ ਕਿਲੋ 100 ਰੁਪਏ 100 ਰੁਪਏ ਕਿਲੋ ਕਦੂ ਆਏ ਕਦੂ ਕਿਰਬੀ ਕਿਲੋ ਬਾਈ 100 ਰੁਪਏ 100 ਰੁਪਏ ਕਿਲੋ ਕਦੂ ਮਰ ਗਏ ਓਏ ਕੀ ਖਾਵਾਂਗੇ ਝੋਲਾ ਐਡਾ ਵੱਡਾ ਝੋਲੇ ਦਾ ਬਾਈ ਚਪਾ ਗਿਆ ਚਪਾ ਗਿਆ ਬਾਈ ਚਪਾ ਗਿਆ ਭਾਈ ਅੰਬ ਕਿਵੇਂ ਹੈ? ਕਿੰਨੇ ਕਿਲੋ? ਹੈ? 120 120 ਰੁਪਏ ਕਿਲੋ। ਓ ਚੋਲਾ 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 ਐਡਾ ਵੱਡਾ ਗਾ ਯਾਰ ਇਹ ਵੀ ਰੇਟ ਬਹੁਤ ਮਹਿੰਗਾ ਗਾ। ਮਾ ਨਾ ਭਾਈ ਲੈਣਾ ਨਹੀਂ ਗਾ ਰਹਿਣ ਦੇ ਵੀਰੇ। ਬਸ ਚਲੋ ਭਾਈ। ਬਸ ਅਸੀਂ ਸਬਜ਼ੀ ਇਕੱਠੀ ਕਰ ਆ ਮਾਤਾ ਸਬਜ਼ੀ ਬਹੁਤ ਮਹਿੰਗੀ ਹੋ ਰਹੀ ਆ ਮਾਤਾ। ਕੀ ਕਰੀਏ? ਕੀ ਕਰੀਏ ਭਾਈ? ਮਿਰਚ ਕਿਵੇਂ ਵੀਰੇ? 20 ਰੁਪਏ ਭਾਈ ਆ। 20 ਰੁਪਏ। ਆਏ ਯਾਰ ਭਾਈਆ ਬਹੁਤ ਮਹਿੰਗੀ ਆ ਭਾਈ ਇਹ ਵੀ ਨਹੀਂ ਲੈਣੀ ਵੀਰੇ। ਉਹ ਪਰ ਦੇ ਲੈ। ਬਾਈ ਸੰਗਰੂਰ ਦੇ ਵਿੱਚ ਸਬਜੀ ਮੰਡੀ ਚ ਆਇਤੀਗੇ ਸਰਕਾਰ ਕਹਿੰਦੀ ਝੋਲਾ ਲੈ ਕੇ ਆਓ ਠੀਕ ਆ ਝੋਲਾ ਤਾਂ ਲਿਆਉਣੇ ਆਗੇ ਪਰ ਝੋਲੇ ਚ ਪਾਉਣ ਵਾਸਤੇ ਸਬਜੀ ਵੀ ਤਾਂ ਹੋਵੇ ਐਨੀ ਮਹਿੰਗਾਈ ਹੋ ਰਹੀ ਆ ਸਾਰੀ ਸਬਜੀਆਂ ਨੂੰ ਅੱਗ ਲੱਗੀ ਪਈ ਆ ਕੀ ਗਰੀਬ ਲੋਕ ਕਿੱਥੇ ਜਾਣਗੇ ਆ ਦੇਖੋ ਸਾਡੇ ਵਰਗੇ ਗਰੀਬ ਲੋਕ ਤਾਂ ਮੈਂ ਤਾਂ ਸ਼ੋਅ ਵਾਸਤੇ ਸਬਜੀਆਂ ਗੜ੍ਹ ਚ ਪਾਈਆਂ ਨੇ ਪਰ ਘਰੇ ਲਿਜਾਣ ਵਾਸਤੇ ਝੋਲੇ ਚ ਪਾਉਣ ਵਾਸਤੇ ਸਬਜੀ ਨਹੀਂ ਹੈਗੀ ਸਾਡੇ ਲਵੇ ਤਾਂ ਸਬਜੀਆਂ ਰਹਿ ਗਈਆਂ ਆ ਖੀਰਾ ਕਦੂ ਟਮਾਟੇ ਬੈਂਗਣ ਰਹਿ ਗਿਆ ਬਸ ਹੋਰ ਕੁਝ ਨਹੀਂ ਬਚਿਆ ਭਾਈ ਓਏ ਸਾਰਾ ਕੁਝ ਇੰਨਾ ਮਹਿੰਗਾ ਹੈਗਾ ਅਸੀਂ ਨਹੀਂ ਲੈ ਜਾ ਸਕਦੇ ਆ ਮੇਰੀ ਤਾਂ ਨਹੀਂ ਆਣੀ ਵੀਰੇ ਸਰਦਕਾ ਸ ਹੈ ਆਉਗੀ ਤਾਂ ਦਰਦੀ ਮਾ ਘੜਾ ਵੀ ਭਾਈ ਕੈਰ ਭੀ ਕਿਲੋ ਆ 80 ਰੁਪਏ ਕਿਲੋ 80 ਰੁਪਏ ਕਿਲੋ ਬਾਕੀ ਕੁਝ ਬਚਾ ਨਾ ਮਹਿੰਗਾਈ ਮਾਰ ਗਈ ਮਹਿੰਗਾਈ ਮਾਰ ਗਈ ਬਾਕੀ ਕੁਝ ਬਚਾ ਨਾ ਮਹਿੰਗਾਈ ਮਾਰ ਗਈ ਮਹਿੰਗਾਈ ਮਾਰ ਗਈ ਮਹਾਰਾਜਿਆਂ ਜੀ ਅਸੀਂ ਗਰੀਬ ਮਹਾਰਾਜਿਆਂਗੇ ਸਾਡੇ ਲਵੇ ਸਬਜੀ ਗੜ ਚ ਹਾਰ ਬਣਾ ਕੇ ਪਾਉਣ ਲਈ ਤਾਂ ਹੈਗਾ ਪਰ ਖਾਣ ਲਈ ਨਹੀਂ ਹੈਗੀ ਜੀ ਠੀਕ ਹੈ ਜੀ ਇਸ ਕਰਕੇ ਕਹਿਣਗੇ ਜਿਵੇਂ ਹੁਣ ਪਿਆਜ਼ ਹੋ ਗਿਆ ਕਰੇਲੇ ਹੋ ਗਏ ਟਿੰਡੋ ਹੋ ਗਈ ਆ ਹੋ ਗਿਆ ਕद्दू ਹੋ ਗਿਆ ਕद्दू 100 ਰੁਪਏ ਹੋ ਗਿਆ Shimla mirch ਮਹਿੰਗੀ ਹੋ ਪਈਆ ਜਿਹੜੀ ਮਰਜ਼ੀ ਸਬਜੀ ਲਾ ਲਓ ਅੱਗ ਲੱਗੀ ਪਈ ਹੈਗੀ ਹੁਣ ਜਿਹੜਾ ਦਿਹਾੜੀਦਾਰ ਬੰਦਾ ਜਿਹੜਾ ਗਰੀਬ ਬੰਦਾ ਹੈਗਾ ਜਿਹੜੇ ਰੋਜ਼ ਮਰਾਂ ਦੀ ਜ਼ਿੰਦਗੀ ਦੇ ਨਾਲ ਕੰਮ ਕਰਕੇ ਜਿਹੜਾ 100 ਰੁਪਏ ਦਾ ਸਬਜੀ 50 ਰੁਪਏ ਦੀ ਸਬਜੀ ਲੈ ਕੇ ਜਾਂਦੇ ਸੀ ਉਹ ਅੱਜ ਕੀ ਕਰਨਗੇ 1/2 ਕਿਲੋ ਪਾਈਆਲ ਤੇ ਆ ਗਿਆ ਜਿਹੜਾ ਕਿਲੋ ਲੈ ਕੇ ਜਾਂਦਾ ਸੀ ਉਹ ਅੱਧਾ ਕਿਲੋ ਤੇ ਆ ਗਿਆ ਹੁਣ ਘਰ ਦੇ ਵਿੱਚ ਇਹ ਹੈਗਾ ਮੈਂ ਵੀ ਸਬਜੀ ਲੈਣ ਆਇਤੀ ਆ ਝੋਲੇ ਲੈ ਕੇ ਆਈ ਦੀ ਮੈਂ ਝੋਲੀ ਲੈ ਕੇ ਆਉਣਾ ਹੁੰਦਾਗਾ ਜੀ ਝੋਲਾ ਲੈ ਕੇ ਆਉਣਾ ਸਬਜੀ ਬਾਤ ਤੇ ਆ ਤੂੰ ਮਹੀਨਾ ਪਹਿਲਾਂ ਅੱਧਾ ਝੋਲਾ ਲੈ ਜਾਂਦਾ ਸੀਗਾ ਹੁਣ ਤਾਂ ਮੇਰੇ ਲਈ ਇਹ ਹਾਲ ਹੋ ਗਿਆ ਜੀ ਮੈਂ ਇੱਕ ਇੱਕ ਚੀਜ਼ ਲੈ ਕੇ ਹਾਰ ਬਣਾ ਕੇ ਗਾਲ ਤੇ ਪਾ ਲਿਆ ਇਹੀ ਜਾ ਕੇ ਮੈਂ ਰਸੋਈ 'ਚ ਟੰਗ ਦੂੰਗਾ ਘਰ ਵਾਲੀ ਨੂੰ ਕਹ ਦੂੰਗਾ ਇਹਨੂੰ ਦੇਖ ਦੇ ਕੇ ਆਪਦਾ ਮੂੰਗੀ ਮਸਰੀ ਨੂੰ ਤੜਕਾ ਲਾ ਲਿਆ ਕਾਰੀ ਨੂੰ ਦੇਖ ਲਿਆ ਕਾਰ ਵੀ ਅੱਜ ਕੀਰਾ ਬਣ ਗਿਆ ਅੱਜ ਕੱਕੜੀ ਟਿੰਡੋ ਬਣਾਲੀ ਅੱਜ ਏਫ ਬਣਾਲਿਆ ਅਧ ਬੈਂਗਣ ਬਣਾਲਿਆ ਬਸ ਇਹੀ ਚੱਲੂਗਾ ਜੀ ਜਿਵੇਂ ਦੇਖਦੇ ਹੋ ਸਬਜ਼ੀ ਦੇ ਭਾਅ ਜਿਹੜੇ ਵਧ ਰਹੇ ਨੇ ਉਹਨਾਂ ਦੇ ਮੱਦੇ ਨਜ਼ਰ ਤੁਸੀਂ ਇਹ ਪ੍ਰਦਰਸ਼ਨ ਕੀਤਾ ਬਿਲਕੁਲ ਜੀ ਮਹਿੰਗਾਈ ਤੇ ਮੱਦੇ ਨਜ਼ਰ ਪ੍ਰਦਰਸ਼ਨ ਕੀਤਾ ਸਰਕਾਰਾਂ ਕਹਿੰਦੀਆਂ ਹੁੰਦੀਆਂ ਨੇਗੀਆਂ ਵੀ ਅਸੀਂ ਮਹਿੰਗਾਈ ਵਧਨ ਨਹੀਂ ਦਿੰਦੇ ਚਾਹ ਸੈਂਟਰ ਦੀ ਸਰਕਾਰ ਲਾ ਲੋ ਚਾਹ ਪੰਜਾਬ ਦੀ ਸਰਕਾਰ ਲਾ ਲੋ ਹੁਣ ਕੋਈ ਗੱਲ ਆ ਜੀ ਗਰੀਬ ਤਾਂ ਗਰੀਬ ਹੀ ਹੈਗਾ ਕਿੱਥੇ ਜਾਊਗਾ ਸਾਡੇ ਵਰਗੇ ਆ ਇੱਕ ਇੱਕ ਚੀਜ਼ ਲੈ ਕੇ ਦੇਖ ਕੇ ਦਾ ਗੁਜ਼ਾਰਾ ਕਰ ਸਕਦੇ ਨੇ ਦੇਖ ਸਕਦੇ ਆ ਪਰ ਅਸੀਂ ਇਹਨੂੰ ਬਣਾ ਨਹੀਂ ਸਕਦੇ ਹੈਗੇ ਬਸ ਸ਼ੌਂਕ ਦੇ ਲਈ ਅਸੀਂ ਆ ਇੱਕ ਇੱਕ ਚੀਜ਼ ਖਰੀਦ ਲਈ ਪਰ ਖਾ ਨਹੀਂ ਸਕਦੇ ਇਹਨੂੰ ਖਰੀਦ ਲਈ ਗੱਲ ਤੇ ਪਾ ਸਕਦੇ ਆ ਪਰ ਖਾ ਨਹੀਂ ਸਕਦੇ ਇਹ ਸਾਡੇ ਗਰੀਬਾਂ ਦੇ ਹਾਲ ਨੇ ਜੀ ਐਨੀ ਮਹਿੰਗਾਈ ਹੋ ਰਹੀ ਹੈਗੀ ਤਾਂ ਲੱਗਦਾ ਕਿਤਨਾ ਕਿਤੇ ਅੱਜ ਇਹਨਾਂ ਸਬਜ਼ੀਆਂ ਦੀ ਕਦਰ ਵੀ ਵੱਧ ਗਈ ਬਿਲਕੁਲ ਜੀ ਕਦਰ ਤਾਂ ਵਧੀ ਹੈ ਜੀ ਕਿਉਂਕਿ ਜਦੋਂ ਅਸੀਂ ਪਹਿਲਾਂ ਕਿਲੋ ਸਬਜ਼ੀ ਲੈਂਦੇ ਸੀ ਜੇ ਸਾਨੂੰ ਅੱਧਾ ਕਿਲੋ ਬਣਾਉਣੀ ਪੈਂਦੀ ਸੀ ਕਿਲੋ ਹੀ ਘਰ ਲੈਂਦੇ ਸੀ ਉਹਦੇ ਵਿੱਚੋਂ ਸਬਜ਼ੀ ਬਚ ਜਾਂਦੀ ਦੀ ਕਈ ਘਰਾਂ ਦੇ ਬਾਹਰ ਰੱਖ ਦਿੰਦੇ ਸੀ ਕਿ ਉਹ ਬੇਸਟ ਜਾਂਦੀ ਦੀ ਹੁਣ ਅਗਲਾ ਕਹਿੰਦਾ ਦੇਖ ਕੇ ਜੇ ਦੋ ਪਿਆਜ਼ ਚੀਰਨੇ ਨੇ ਇੱਕ ਪਿਆਜ਼ ਹੀ ਚੀਰ ਜੇ ਦੋ ਟਮਾਟਰ ਚੀਰਨੇ ਦੀ ਇੱਕ ਪਿਆ ਇੱਕ ਟਮਾਟਰ ਹੀ ਚੀਰ ਠੀਕ ਹੈ ਜੀ ਜੇ ਅੱਧਾ ਕਿਲੋ ਸਬਜ਼ੀ ਲੈਣੀ ਦੀ ਪਾਈ ਹੀ ਲੈਂਦਾਗਾ ਇਹ ਹਾਲਾਤ ਹੋ ਗਏ ਕਿਉਂਕਿ ਜਿਹੜੀ ਮਹਿੰਗਾਈ ਆ ਕਿਤੇ ਨਾ ਕਿਤੇ ਜੇਬ ਤੇ ਬਜਟ ਤੇ ਅਸਰ ਪਾਉਂਦੀ ਆ ਜੀ ਜਿਹੜਾ ਗਰੀਬ ਬੰਦਾ ਉਹ ਤਾਂ ਲਈ ਨਹੀਂ ਸਕਦਾ ਸਾਡੇ ਵਰਗੇ ਤਾਂ ਮੂੰਗੀ ਮਸਰੀ ਖਾਣਗੇ ਜਾਂ ਚਟਨੀ ਖਾਣਗੇ ਇੰਨੇ ਮਹਿੰਗੇ ਸਬਜ਼ੀ ਦੇ ਗਹਿਣੇ ਪਾਈ ਬੈਠੇ ਹਾਂ ਖਤਰਾ ਵੀ ਆ ਤੁਹਾਨੂੰ ਖਤਰਾ ਤਾਂ ਹੈਗਾ ਜੀ ਹਾਂ ਹੁਣ ਦੇਖੋ ਮੰਡੀ ਹਨੇਰਾ ਵੀ ਹੋਣ ਵਾਲਾ ਹੀ ਆ ਜੀ ਸੰਗਰੂਰ ਦੀ ਮੰਡੀ 'ਚ ਖੜੇ ਆਂਗੇ ਬਾਕੀ ਦੇਖਦੇ ਆਂਗੇ ਹੁਣ ਤਾਂ ਸੀਐਮ ਸਿਟੀ ਹੈਗੀ ਹੈਗੀ ਐ ਪੁੱਸ ਆਪਣੇ ਨੌਲਾਜ਼ਮ ਬਹੁਤ ਹੈਗੇ ਨੇ ਭਾਈ ਸਾਡੇ ਆ ਕਿਸੇ ਨਾ ਕਿਸੇ ਨੂੰ ਬੇਨਤੀ ਕਰ ਦਾਂਗੇ ਇੱਥੋਂ ਦੇ ਸਾਡੇ ਹੈਗੇ ਨੇ ਯਾਰ ਦੋਸਤ ਸਕਿਉਰਟੀ ਦੇ ਕੋਣ ਸਕਿਉਰਟੀ ਖੈਰ ਉਹ ਤਾਂ ਲੀਡਰਾਂ ਲਈ ਹੁੰਦੀ ਆ ਮਾੜੇ ਬੰਦੇ ਲਈ ਹੁੰਦੀ ਤਾਂ ਨਹੀਂ ਪਰ ਜਦੋਂ ਮਾੜਾ ਬੰਦਾ ਕੋਈ ਗੈਣਿਆਂ ਦਾ ਹਾਰ ਤਕੜਾ ਪਾਲੇ ਤਾਂ ਸਕਿਉਰਟੀ ਦੀ ਦੇ ਮੰਗ ਕਰਦੀ ਆ ਮੈਂ ਦੋ ਕੁ ਮਲਾਜ਼ਮ ਆ ਜਾਣ ਵੀਰ ਬਣ ਕੇ ਮੈਨੂੰ ਘਰ ਤੱਕ ਛੱਡ ਦੇਣ ਤਾਂ ਬਹੁਤ ਆ ਕਿਤੇ ਮੇਰੇ ਆ ਸ਼ਿਮਲਾ ਮਿਰਚ ਟਿੰਡੋ ਤੋਰੀ ਬੈਂਗਣ ਕੋਈ ਲੈ ਜਾਏ ਮੈਂ ਤਾਂ ਮਰ ਜੂਗਾ ਅਬਈ ਮੈਨੂੰ ਘਰੇ ਤੱਕ ਪਹੁੰਚਾ ਦਿਓ ਸਬਜ਼ੀ ਮੰਡੀ ਜਗਾ